ਹੈਂ? ਹੁਣ ਤੂੰ ਕੀ ਕਰਨਾ? ਕਰੂੰ ਤਾਂ ਮੈਂ, ਹੁਣ ਮੈਂ ਹੀ ਢਾਵਣਾ ਤੇਰੀ ਢਾਵਣਾ ਕਿ ਮੈਂ ਬਣਾਉਣਾ ਤੇ ਰੇਲ ਤੇਰੀ।
ਆ ਜਾ ਤਾਂ ਤੇ ਮੈਂ ਠਾਂ ਆ ਵੇਖ, ਮਾਰਾਂ ਛਾਲ ਲੱਗਾ ਤੇਰੇ ਨਾਲ।
ਮੈਂ ਪੁੱਠਾ ਹੀ ਪੰਗਾ ਪਾ ਲਿਆ। ਇਹ ਕਿਤੇ ਸੱਚੀ ਨਾ ਛਾਲ ਮਾਰ ਜੇ, ਸੱਚੀ ਨਾ ਮਰ ਜੇ, ਤੇ ਭੈਣ ਲੈਣੇ ਦੇਣੇ ਪੈ ਜਾਣ। ਹੈਂ? ਇਹਨੂੰ ਕਿਹੜਾ ਮਿੰਨਤ ਮੁੰਨਤ ਕਰਕੇ ਥੱਲੇ ਲਾਹੀਏ, ਫੇਰ ਕਰਦੇ ਗੱਲ ਇਹਦੇ ਨਾਲ। ਓਏ ਆ ਜਾ ਠੇਕੇਦਾਰ ਸਾਹਿਬ, ਉਹ ਕੋਈ ਨਹੀਂ, ਮੈਂ ਤੈਨੂੰ ਸਾਰਾ ਕੁਝ ਮਨਜ਼ੂਰ ਆ ਮੈਨੂੰ। ਆ ਜਾ ਥੱਲੇ ਆ ਜਾ, ਸਾਰਾ ਕੁਝ ਮਨਜ਼ੂਰ ਆ ਮੈਨੂੰ, ਬੇਫਿਕਰ ਹੋ, ਜਿੱਥੋਂ ਮਰਜ਼ੀ ਲਿਖਾ ਲਾ, ਆ ਜਾ ਥੱਲੇ।
ਉਹ ਕਾਹਤੇ ਲਿਖਾਵਾਂ? ਉਹ ਨਾ ਤੇਰੇ ਕੋਲ ਕੋਈ ਕਾਪੀ, ਉਹ ਨਾ ਕੋਈ ਤੇਰੇ ਕੋਲ ਪੈਨ। ਉਹ ਲਿਖਾਵਾਂ ਕਿਆ ਬੇਬੇ, ਜਿਹੜਾ ਮੈਨੂੰ ਆਖੀ ਜਾਂਦਾ ਜਿੱਥੇ ਮਰਜ਼ੀ ਲਿਖਾ ਲਾ।
ਉਹ ਕੋਈ ਲਿਖਾਉਣ ਨੂੰ ਕੀ ਆ, ਕੋਈ ਜ਼ਬਾਨ ਹੁੰਦੀ ਬੰਦੇ ਦੀ। ਉਹ ਮੈਂ ਤੈਨੂੰ ਡਾਂਗ ਤਾਂ ਤੇਰੇ ਮਾਰਨ ਲੱਗਾ, ਥੱਲੇ ਆ ਜਾ, ਮੈਂ ਤੇਰੇ ਜਵਾਕਾਂ ਦੇ ਮੂੰਹ ਨਹੀਂ ਸੋਚਦਾ। ਤੂੰ ਆ ਜਾ ਥੱਲੇ ਆ ਜਾ।
ਜਵਾਕਾਂ ਦੇ ਮੂੰਹ ਨਹੀਂ ਸੋਚਦਾ? ਜੇ ਤੂੰ ਜਵਾਕਾਂ ਦੇ ਮੂੰਹ ਨਹੀਂ ਸੋਚਿਆ ਤਾਂ ਨਾ, ਗੱਲ ਸੁਣ ਲਾ ਮੇਰੀ, ਤੂੰ ਪਿੰਡ 'ਚ ਮੇਰੀ ਤੁੜੂ ਤੁੜੂ ਨਹੀਂ ਕਰਾਉਣੀ ਗੀ।
ਉਹ ਚਲ ਆ ਜਾ, ਬਹੁਤ ਹੋ ਗਿਆ, ਕੋਈ ਗੱਲ ਨਹੀਂ। ਉਹ ਮੇਰੇ ਤੋਂ ਪੈਰੀਂ ਹੱਥ ਲਵਾ ਲਾ, ਥੱਲੇ ਆ ਜਾ, ਕੋਈ ਨਹੀਂ, ਆ ਜਾ, ਬਹੁਤ ਹੋ ਗਿਆ, ਆ ਜਾ।
ਪੈਰੀਂ ਹੱਥ ਲਵਾ ਲਾ।
ਆ ਜਾ ਥੱਲੇ ਆ ਜਾ, ਕੋਈ ਗੱਲ ਨਹੀਂ, ਆ ਜਾ।
ਹੁਣੇ ਤਾਂ ਤੂੰ ਤਾਂਹ ਹੋਣ ਡਿਆ ਸੀ।
ਉਹ ਚੱਲ ਕੋਈ ਨਹੀਂ।
ਛੇਤੀ ਨਾ ਪੈਰੀਂ ਹੱਥ ਲਵਾ ਲਾ।
ਉਹ ਚੱਲ ਮੇਰੇ ਤੋਂ ਗਲਤੀ ਹੋ ਗਈ, ਥੱਲੇ ਆ ਜਾ, ਕੋਈ ਗੱਲ ਨਹੀਂ, ਆ ਜਾ ਥੱਲੇ। ਨਹੀਂ
ਐਸ ਗੱਲ ਤੇ ਆਣਾ ਜਿਹੜੀ ਕਰਨ ਵਾਲੀ ਐ।
ਬਸ ਆ ਜਾ ਥੱਲੇ, ਕੋਈ ਨਹੀਂ, ਆ ਜਾ।
ਆਉਣਾ ਮੈਂ। ਓਹੋ, ਖੁੱਲ੍ਹ ਜਾ ਤੂੰ। ਆਇਆ ਵੱਡਾ, ਮੇਰੇ ਤੋਂ ਕੰਮ ਕਰਾਊਗਾ, ਹੈਂ? ਮੇਰੇ ਤੋਂ ਕੰਮ ਕਰਾਉਣਾ ਸਭ। ਆ ਵੇਖ ਲਾ ਹੁਣ, ਧੋਖਾ ਨਾ ਕਰੀਂ। ਹਜੇ ਤਾਂ ਮੈਂ ਵਿਚਾਲੇ ਹੀ ਆਇਆ, ਤਾਂ ਹਜੇ ਹੋਰ ਜਗ੍ਹਾ ਹੈਗੀ ਆ। ਉਹ ਮੇਰੇ ਪਿਓ ਦੀ।
ਓਏ ਆ ਜਾ ਭਰਾਵਾ, ਆ ਜਾ। ਓ ਥੱਲੇ ਆ ਜਾ, ਥੱਲੇ। ਓਏ ਆ ਜਾ ਬਸ, ਉਹ ਜਿਹਦੀ ਮਰਜ਼ੀ ਸਹੁੰ ਪਵਾ, ਥੱਲੇ ਆ ਜਾ, ਆ ਜਾ ਥੱਲੇ।
ਉਹ ਜਾਨ ਬਚਾਉਣ ਬਦਲੇ ਵੇਖ ਲਾ ਕੀ ਕੀ ਕਰਨਾ ਪੈਂਦਾ, ਟਾਵਰ ਤੇ ਚੜ੍ਹਨਾ ਪੈਂਦਾ, ਹੈਂ? ਪਤਾ ਨਹੀਂ, ਚੱਲ ਹੁਣ ਆ ਗਿਆ, ਥੱਲੇ ਉਤਰਨਾ ਤਾਂ ਪੈਣਾ।
ਤੈਨੂੰ ਮੈਂ ਬਣਾਉਣਾ ਛੋਇਆ।
ਓ ਵੇਖ ਲਾ, ਤੂੰ ਆਪਦੀ ਜ਼ਬਾਨ ਤੋਂ ਮੁੱਕਰ ਗਿਆ। ਮੈਂ ਤਾਂ ਥੱਲੇ ਨਹੀਂ ਜਾਣਾ। ਓ ਲੋਕੋ, ਓ ਲੋਕੋ, ਓ ਲੋਕੋ, ਓ ਦੂਰ ਰੱਖੋ। ਓ ਕੀ ਕਰਨ ਲੱਗਾ ਮੇਰਾ ਪੁੱਤ? ਓ ਕੀ ਕਰਨ ਲੱਗੇ ਮੇਰੀ ਕੋਕੋ?
ਚੱਕਰੇ ਤੇ ਮੈਂ ਕੈਸ਼ ਚਾਹੀਦਾ।